ਤੈਨੂੰ ਦੇ ਦਈਏ ਚੋਲਾ? ਕਹਿੰਦਾ, ਮਹਾਰਾਜ ਤੁਹਾਡੇ ਖੁਸ਼ੇ ਨੇ, ਆਪ ਜੀ ਦੀ ਮੌਜ ਹੈ। ਪਾਤਸ਼ਾਹ ਨੇ, ਧੰਨ ਬਾਬੇ ਨਾਨਕ ਸਾਹਿਬ ਨੇ ਆਪਣਾ ਚੋਲਾ ਭਾਈ ਬਾਬੇ ਮਰਦਾਨੇ ਨੂੰ ਬਖਸ਼ਿਸ਼ ਕਰ ਦਿੱਤਾ। ਔਰ ਨਾਲ ਇੱਕ ਬਚਨ ਆਖਿਆ, ਕਹਿੰਦੇ, ਮਰਦਾਨਿਆ, ਇਹ ਨਾਨਕ ਦਾ ਚੋਲਾ ਹੈ, ਅੱਜ ਤੋਂ ਬਾਅਦ ਕਿਸੇ ਅੱਗੇ ਹੱਥ ਨਾ ਅੱਡੀਂ, ਮੰਗੀਂ ਨਾ। ਗੱਜ ਕੇ ਬੋਲੋ ਸਤਨਾਮ। ਅੱਜ ਤੋਂ ਬਾਅਦ ਕਿਸੇ ਕੋਲੋਂ ਮੰਗੀਂ ਨਾ। ਤੇ ਗੁਰਮੁਖੋ, ਗੁਰੂ ਨਾਨਕ ਦੇ ਦਰ ਤੇ ਆਉਣ ਵਾਲਾ ਗਰੀਬ ਹੋ ਸਕਦਾ ਹੈ, ਪਰ ਜਿਹੜਾ ਬਾਬੇ ਨਾਨਕ ਦੇ ਦਰ ਤੇ ਆ ਗਿਆ, ਉਹ ਕਦੇ ਗਰੀਬ ਨਹੀਂ ਹੋ ਸਕਦਾ। ਗੱਜ ਕੇ ਬੋਲੋ ਸਤਨਾਮ। ਉਹ ਕਦੇ ਗਰੀਬ ਨਹੀਂ ਹੋ ਸਕਦਾ ਜਿਹੜਾ ਗੁਰੂ ਨਾਨਕ ਦੇ ਦਰ ਤੇ ਆ ਗਿਆ। ਆਓ ਅਰਦਾਸ ਕਰੀਏ, ਸੱਚੇ ਪਾਤਸ਼ਾਹ, ਸਾਡੇ ਤੇ ਬਖਸ਼ਿਸ਼ਾਂ ਕਰੋ, ਮਿਹਰਾਂ ਕਰੋ, ਰਹਿਮਤਾਂ ਕਰੋ, ਸਾਡੀਆਂ ਵੀ ਝੋਲੀਆਂ ਬਰਕਤਾਂ ਨਾਲ ਭਰ ਦਿਓ। ਕਿਹੜੀਆਂ ਬਰਕਤਾਂ? ਕਿਹੜੀ ਖੈਰ ਮੰਗਣੀ ਹੈ, ਕਿਹੜੀ ਬਰਕਤ ਮੰਗਣੀ ਹੈ? ਅਰਦਾਸ ਕਰੀਏ ਬਾਬਾ ਜੀ ਦੇ ਚਰਨਾਂ 'ਚ, ਕੋਈ ਰਸਨਾ ਵਾਂਝੀ ਨਾ ਰਵੇ। ਹੋ ਬੰਦਗੀ ਦੀ ਜੀ ਖੈਰ ਪਾ ਦਿਓ, ਹੋ ਬੰਦਗੀ ਦੀ ਜੀ ਖੈਰ ਪਾ ਦਿਓ, ਖੈਰ ਪਾ ਦਿਓ, ਬੰਦਗੀ ਦੀ ਜੀ, ਹੋ ਬੰਦਗੀ ਦੀ ਜੀ ਖੈਰ ਪਾ ਦਿਓ, ਬੰਦਗੀ ਦੀ ਜੀ ਖੈਰ ਪਾ ਦਿਓ, ਹੋ ਬੰਦਗੀ ਦੀ ਜੀ ਖੈਰ ਪਾ ਦਿਓ, ਬੰਦਗੀ ਦੀ ਜੀ ਖੈਰ ਪਾ ਦਿਓ, ਬੰਦਗੀ ਦੀ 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 ਖੈਰ ਪਾ ਦਿਓ। ਚੱਲ ਕੇ ਦੁਆਰੇ ਤੇਰੇ ਆ ਗਿਆ, ਚੱਲ ਕੇ ਦੁਆਰੇ ਤੇਰੇ ਆ ਗਿਆ, ਬੰਦਗੀ ਦੀ ਖੈਰ ਪਾ ਦਿਓ। ਚੱਲ ਕੇ ਦੁਆਰੇ ਤੇਰੇ ਆ ਗਿਆ, ਬੰਦਗੀ ਦੀ ਖੈਰ ਪਾ ਦਿਓ। ਚੱਲ ਕੇ ਦੁਆਰੇ ਤੇਰੇ ਆ ਗਿਆ, ਬੰਦਗੀ ਦੀ ਖੈਰ ਪਾ ਦਿਓ। ਮੈਂ ਤਾਂ ਚੱਲ ਕੇ ਦੁਆਰੇ ਤੇਰੇ ਆ ਗਿਆ, ਬੰਦਗੀ ਦੀ ਖੈਰ ਪਾ ਦਿਓ। ਮੈਂ ਤਾਂ ਚੱਲ ਕੇ ਦੁਆਰੇ ਤੇਰੇ ਆ ਗਿਆ, ਬੰਦਗੀ ਦੀ ਖੈਰ ਪਾ ਦਿਓ। ਮੈਂ ਤਾਂ ਚੱਲ ਕੇ ਦੁਆਰੇ ਤੇਰੇ ਆ ਗਿਆ, ਬੰਦਗੀ ਦੀ ਖੈਰ ਪਾ ਦਿਓ।
ਚੱਲ ਕੇ ਦੁਆਰੇ ਤੇਰੇ ਆ ਗਿਆ, ਬੰਦਗੀ ਦੀ ਖੈਰ ਪਾ ਦਿਓ।
ਚੱਲ ਕੇ ਦੁਆਰੇ ਤੇਰੇ ਆ ਗਿਆ, ਬੰਦਗੀ ਦੀ ਖੈਰ ਪਾ ਦਿਓ। ਮੈਂ ਤਾਂ ਚੱਲ ਕੇ ਦੁਆਰੇ ਤੇਰੇ ਆ ਗਿਆ, ਬੰਦਗੀ ਦੀ ਖੈਰ ਪਾ ਦਿਓ।
ਮੰਗਣਾ ਕੀ ਹੈ? ਮੰਗਣਾ ਮੰਗਨ ਨੀਕਾ, ਹਰ ਜਸ ਗੁਰ ਤੇ ਮੰਗਣਾ। ਮੰਗਣਾ ਬਸ। ਹੇ ਸੱਚੇ ਪਾਤਸ਼ਾਹ, ਜਿਹੜਾ ਰੰਗ, ਜਿਹੜੀਆਂ ਬਖਸ਼ਿਸ਼ਾਂ, ਜਿਹੜੀਆਂ ਰਹਿਮਤਾਂ ਤੁਸਾਂ ਆਪਣੇ ਪਿਆਰਿਆਂ ਨੂੰ ਬਖਸ਼ੀਆਂ, ਮਹਾਰਾਜ, ਉਹ ਰਹਿਮਤਾਂ ਸਾਡੇ ਤੇ ਵੀ ਚੜ੍ਹ ਜਾਣ। ਗੱਜ ਕੇ ਬੋਲੋ ਸਤਿਨਾਮ
ਸ੍ਰੀ ਵਾਹਿਗੁਰੂ ਜੀ।
ਜਿਹੜੀਆਂ ਬਖਸ਼ਿਸ਼ਾਂ ਸੰਤ ਜੀ ਮਹਾਰਾਜ ਸਤਪਾਲ ਮਹਾਰਾਜ ਜੀ ਸਾਰੀ ਵਾਲਿਆਂ ਤੇ ਹੋਈਆਂ, ਕਿਤੇ ਉਹ ਨਾਮ ਦਾ ਕਿਣਕਾ ਸਾਡੀ ਝੋਲੀ 'ਚ ਪੈ ਜਾਏ। ਅਰਦਾਸ ਕਰਕੇ ਜਾਇਆ ਕਰੋ। ਇੱਥੇ ਮਹਾਂਪੁਰਸ਼ਾਂ ਦੇ ਆਉਂਦੇ ਹੋ ਨਾ ਜਦੋਂ, ਸਾਧੂਆਂ ਆਉਂਦੇ ਹੋ।
ਆ ਪਿਆਰ ਨਾਲ ਪਾਤਸ਼ਾਹ ਦੀ ਯਾਦ ਵਿੱਚ ਧਾਰਨਾ ਪੜ੍ਹਦੀ ਹੈ, ਕੋਈ ਰਸਨਾ ਸਾਂਝੀ ਹੈ।
ਲਾਗ ਮਾਹੀ ਰੋਗ ਅਵਲੜੇ। ਮੇਰੇ ਦਾਗ ਪਿਆ ਵਿੱਚ ਸੀਨੇ। ਜੀਂਦੇ ਬਿਨਾਂ ਇੱਕ ਪਲ ਨਹੀਂ ਸੀ ਜਿਉਂਦੇ।
ਅੱਜ ਤੱਕਿਆਂ ਲੰਘੇ ਕਈ ਮਹੀਨੇ। ਬਾਬਾ ਜੀ,
ਤੇਰੀਆਂ ਜੁਦਾਈਆਂ ਦਿੰਦਾ ਮਾਰ। ਬਾਬਾ ਜੀ, ਤੇਰੀਆਂ ਜੁਦਾਈਆਂ ਦਿੰਦਾ ਮਾਰ। ਬਾਬਾ ਜੀ, ਤੇਰੀਆਂ ਜੁਦਾਈਆਂ ਦਿੰਦਾ ਮਾਰ।
ਕਿਉਂ ਪਏ ਨੇ ਵਿਛੋੜੇ, ਹੰਝੂ ਪੁੱਛਦੇ ਨੇ ਮੇਰੇ।
ਕਿਉਂ ਪਏ ਨੇ ਵਿਛੋੜੇ, ਹੰਝੂ ਪੁੱਛਦੇ ਨੇ ਮੇਰੇ। ਪਏ ਨੇ ਵਿਛੋੜੇ, ਹੰਝੂ ਪੁੱਛਦੇ ਨੇ ਮੇਰੇ।
ਕਿਉਂ ਪਏ ਨੇ ਵਿਛੋੜੇ, ਹੰਝੂ ਪੁੱਛਦੇ ਨੇ ਮੇਰੇ।
ਕਿਉਂ ਪਏ ਨੇ ਵਿਛੋੜੇ, ਹੰਝੂ ਪੁੱਛਦੇ ਨੇ ਮੇਰੇ।
ਛੇਤੀ ਆਣ ਕੇ ਦੇ ਜਾ ਦੀਦਾਰ।
ਛੇਤੀ ਆ ਕੇ ਦੇ ਜਾ ਦੀਦਾਰ। ਆ ਕੇ ਦੇ ਜਾ ਦੀਦਾਰ।
ਤੇਰੀਆਂ ਜੁਦਾਈਆਂ ਦਿੰਦਾ
ਮਾਰ। ਬਾਬਾ ਜੀ, ਤੇਰੀਆਂ ਜੁਦਾਈਆਂ ਦਿੰਦਾ ਮਾਰ। ਦਾਤਾ ਜੀ, ਤੇਰੀਆਂ ਜੁਦਾਈਆਂ ਦਿੰਦਾ ਮਾਰ।
ਜਿਨ੍ਹਾਂ ਦੇ ਅੰਦਰ ਵੈਰਾਗ ਹੈ, ਜਿਨ੍ਹਾਂ ਦੇ ਅੰਦਰ ਪਿਆਰ ਹੈ, ਉਹ ਤਾਂ ਆਪਣੇ ਪ੍ਰੀਤਮ ਨੂੰ ਲੱਭਦੇ ਹੀ ਰਹਿੰਦੇ ਆ, ਉਹ ਅਰਦਾਸਾਂ ਹੀ ਕਰਦੇ ਰਹਿੰਦੇ ਆ। ਕਿਤੇ ਇੱਕ ਮਹਾਂਪੁਰਸ਼ਾਂ ਦਾ ਨਾ ਮੁਰੀਦ, ਸੰਤ ਸਰੀਰ ਛੱਡ ਗਏ, ਮੁਰੀਦ ਬੜਾ ਭੁੱਬਾਂ ਮਾਰ ਮਾਰ ਰੋਵੇ, ਸੇਵਕ ਸੰਤਾਂ ਦਾ ਬੜਾ ਰੋਵੇ। ਸਾਰੀ ਸੰਗਤ ਨੇ ਚੁੱਪ ਕਰਾਇਆ, ਕਹਿੰਦੇ ਨਾ ਰੋ, ਨਾ ਰੋ। ਬਾਣੀ ਕਹਿੰਦੀ ਹੈ, ਸੰਤ ਮੋਏ ਕਿਉ ਰੋਈਐ ਜਿਉ ਆਪਣੇ ਗ੍ਰਹਿ ਜਾਏ। ਰੋਵੋ ਸਾਕਤ ਬਾਪਰੇ ਜੋ ਬਾਟੇ। ਸਾਧੂ ਚਲੇ ਜਾਣ, ਰੋਈਦਾ ਨਹੀਂ, ਰੋਈਦਾ ਨਹੀਂ। ਉਹ ਕਹਿੰਦਾ ਮੈਂ ਰੋਂਦਾ ਨਹੀਂ ਵੀ ਸੰਤ ਚਲੇ ਗਏ, ਮੈਂ ਤਾਂ ਨਹੀਂ ਰੋਂਦਾ, ਮਹਾਂਪੁਰਸ਼ ਛੱਡ ਕੇ ਚਲੇ ਗਏ। ਉਹ ਮੈਨੂੰ ਰੋਣ ਤਾਂ ਆਉਂਦਾ ਹੈ, ਉਹਨਾਂ ਵਰਗਾ ਕੋਈ ਮਿਲਣਾ ਨਹੀਂ। ਗੱਜ ਕੇ ਬੋਲੋ ਸਤਨਾਮ
ਸ੍ਰੀ ਵਾਹਿਗੁਰੂ ਜੀ।
ਉਹਨਾਂ ਵਰਗਾ ਕੋਈ ਮਿਲਣਾ ਨਹੀਂ, ਰੋਣਾ ਤਾਂ ਆਉਂਦਾ ਹੈ। ਇਸ ਲਈ ਉਹ ਰਾਤ ਦਿਨ ਅਰਦਾਸਾਂ ਕਰਦੇ ਨੇ। ਫਿਰ ਪਿਆਰਿਓ, ਪੜ੍ਹ ਲਓ ਪਿਆਰ ਨਾਲ ਧਾਰਨਾ। ਨਿਤ ਮੰਗਦੇ ਸੁਨੇਹਾ ਕਾਗਾ ਕਾਲਿਆ, ਹੋ ਪ੍ਰੀਤਮ ਕਿਹੜੇ ਦੇਸ਼ ਨੂੰ ਗਏ। ਮੰਗਦੇ ਸੁਨੇਹਾ ਕਾਗਾ ਕਾਲਿਆ, ਪ੍ਰੀਤਮ ਕਿਹੜੇ ਦੇਸ਼ ਨੂੰ ਗਏ।
ਮੰਗਦੇ ਸੁਨੇਹਾ ਕਾਗਾ ਕਾਲਿਆ, ਪ੍ਰੀਤਮ ਕਿਹੜੇ ਦੇਸ਼ ਨੂੰ ਗਏ। ਨਿਤ ਮੰਗਦੇ ਸੁਨੇਹਾ ਕਾਗਾ ਕਾਲਿਆ, ਪ੍ਰੀਤਮ ਕਿਹੜੇ ਦੇਸ਼ ਨੂੰ ਗਏ। ਮੰਗਦੇ ਸੁਨੇਹਾ ਕਾਗਾ ਕਾਲਿਆ, ਪ੍ਰੀਤਮ ਕਿਹੜੇ ਦੇਸ਼ ਨੂੰ ਗਏ। ਨਿਤ ਮੰਗਦੇ ਸੁਨੇਹਾ ਕਾਗਾ ਕਾਲਿਆ, ਪ੍ਰੀਤਮ ਕਿਹੜੇ ਦੇਸ਼ ਨੂੰ ਗਏ।
ਪ੍ਰੀਤਮ ਕਿਹੜੇ ਦੇਸ਼ ਨੂੰ ਗਏ, ਮੇਰੇ ਪਿਆਰੇ, ਪ੍ਰੀਤਮ ਕਿਹੜੇ ਦੇਸ਼ ਨੂੰ ਗਏ।
ਪਿਆਰੇ ਜੀ, ਪ੍ਰੀਤਮ ਕਿਹੜੇ ਦੇਸ਼ ਨੂੰ ਗਏ। ਓ ਮੇਰੇ ਪਿਆਰੇ, ਪਿਆਰੇ ਜੀ, ਪ੍ਰੀਤਮ ਕਿਹੜੇ ਦੇਸ਼ ਨੂੰ ਗਏ। ਪਿਆਰਿਆ, ਪ੍ਰੀਤਮ ਕਿਹੜੇ ਦੇਸ਼ ਨੂੰ ਗਏ।
ਜਿਨ੍ਹਾਂ ਦੇ ਅੰਦਰ ਤਾਂਘ ਹੈ ਨਾ ਪਿਆਰੇ ਦੀ, ਉਹ ਤਾਂ ਰਾਹੀ ਜਾਂਦੇ ਪੰਛੀਆਂ ਨੂੰ ਵੀ ਪੁੱਛਦੇ ਰਹਿੰਦੇ ਆ। ਗੱਜ ਕੇ ਬੋਲੋ ਸਤਨਾਮ।
ਵਾਹਿਗੁਰੂ ਜੀ।
ਜਿਨ੍ਹਾਂ ਦੇ ਅੰਦਰ ਤਾਂਘ ਹੈ ਤੇ ਗੁਰਮੁਖੋ, ਉਹ ਬਸ ਮਹਾਂਪੁਰਸ਼ਾਂ ਦੀ ਯਾਦ ਵਿੱਚ ਉਹਨਾਂ ਦੇ ਨੈਣ ਭਿੱਜੇ ਰਹਿੰਦੇ ਆ। ਪਰ ਇਹ ਗੱਲ ਸੱਚ ਹੈ, ਇਹ ਬੈਰਾਗ ਤੇ ਇਹ ਰੰਗ ਹਰ ਕਿਸੇ ਤੇ ਨਹੀਂ ਚੜ੍ਹਦਾ। ਕਬੀਰ ਬਿਰਹੋ ਭਯੰਗਮ ਮਨ ਵਸੈ, ਮਨਤ ਨ ਮਾਨੈ ਕੋਏ। ਰਾਮ ਵਿਜੋਗੀ ਨਾ ਜੀਏ, ਜੀਏ ਤਾਂ ਬਹੁਰਾ ਹੋਏ। ਇਹ ਬੈਰਾਗ ਹੈ, ਇਹ ਤਿੰਨ ਉਮਰਾਂ 'ਚ ਲੱਗਦਾ ਬੈਰਾਗ, ਤਿੰਨ ਉਮਰਾਂ 'ਚ। ਜਾਂ ਤਾਂ ਬਚਪਨ ਉਮਰ 'ਚ ਬੈਰਾਗ ਲੱਗ ਜਾਏਗਾ, ਜੇ ਸਾਧੂ ਦੀ ਸੰਗਤ ਮਿਲ ਗਈ ਬਚਪਨ ਉਮਰ 'ਚ ਬੈਰਾਗ ਲੱਗ ਜਾਣਾ। ਬਾਬਾ ਬੁੱਢਾ ਸਾਹਿਬ ਨੂੰ ਬਚਪਨ ਉਮਰ 'ਚ ਹੀ ਲੱਗ ਗਿਆ, ਬਚਪਨ ਉਮਰ 'ਚ। ਧਰੁਵ ਨੂੰ ਬਚਪਨ ਉਮਰ 'ਚ ਹੀ ਲੱਗ ਗਿਆ ਸੀ, ਪ੍ਰਹਿਲਾਦ ਨੂੰ ਬਚਪਨ ਉਮਰ 'ਚ ਹੀ ਲੱਗ ਗਿਆ ਸੀ। ਦੂਸਰੀ ਅਵਸਥਾ ਕਦ ਆਉਂਦੀ ਹੈ? ਦੂਸਰੀ ਅਵਸਥਾ ਉਦੋਂ ਆਉਂਦੀ ਹੈ ਜਦੋਂ ਸੰਸਾਰ ਦਾ ਮੋਹ ਟੁੱਟਦਾ ਸਾਰੇ ਪਾਸਿਓਂ। ਦੁਨੀਆ ਦੇ ਲੋਕ ਇੱਕ ਪਾਸੇ ਛੱਡ ਜਾਂਦੇ ਨੇ ਨਾ, ਜਦੋਂ ਦੁਨੀਆ ਦੀ ਸੱਟ ਵੱਜਦੀ ਹੈ ਮਨ ਤੇ, ਜਿੱਦਾਂ ਉਹ ਸੱਟ ਵੱਜੀ ਸੀ ਨਾ ਕਪਲ ਦੇਸ਼ ਦੇ ਰਾਜੇ ਦੇ ਪੁੱਤਰ ਦੇ ਮਨ ਤੇ, ਸਾਹਿਬਜ਼ਾਦੇ ਸਿਧਾਂਤ ਦੇ ਮਨ ਤੇ, ਐਸੀ ਸੱਟ ਵੱਜੀ ਮਨ ਤੇ, ਚਾਰ ਦੀਵਾਰੀਆਂ 'ਚ ਕੈਦ ਕੀਤਾ ਹੋਇਆ, ਬਾਹਰ ਨਹੀਂ ਜਾਣ ਦਿੰਦੇ। ਇੱਕ ਦਿਨ ਮਨ 'ਚ ਫੁਰਨ ਆਇਆ, ਮੈਂ ਬਾਹਰ ਘੁੰਮ ਕੇ ਆਉਣਾ, ਵੇਖਣਾ ਰਾਜ ਪ੍ਰਜਾ ਕਿਹੋ ਜਿਹੀ ਹੈ। ਬਾਹਰ ਨਿਕਲਿਆ ਆਪਣੇ ਵਜ਼ੀਰ ਨਾਲ, ਚੰਨੇ ਨਾਲ। ਕੀ ਵੇਖਦੇ? ਇੱਕ ਬਿਮਾਰ ਸਰੀਰ ਨੂੰ ਲਈ ਜਾਂਦੇ ਐ। ਐ ਬੱਗੀ ਰੋਕ ਲਈ। ਕਹਿੰਦੇ, ਚੰਨਿਆ, ਬੱਗੀ ਕਿਉਂ ਰੋਕੀ? ਕਹਿੰਦੇ, ਕੌਣ ਹੈ ਇਹ? ਕਹਿੰਦਾ, ਮਹਾਰਾਜ, ਇਹਦੀ ਸਰੀਰਕ ਤੰਦਰੁਸਤੀ ਨਹੀਂ ਹੈ, ਇਹਦੀ ਕਾਇਆ ਬਿਮਾਰ ਹੈ, ਸਰੀਰ ਬਿਮਾਰ ਹੈ, ਇਹ ਤੋਂ ਤੁਰਿਆ ਨਹੀਂ ਜਾਂਦਾ। ਮਨ ਨੂੰ ਸੱਟ ਲੱਗ ਗਈ, ਮਨ ਨੂੰ ਸੱਟ ਲੱਗ ਗਈ। ਚੰਨਿਆ, ਇਹ ਸਰੀਰ ਨੂੰ ਬਿਮਾਰ ਵੀ ਹੋਣਾ ਪੈਂਦਾ ਹੈ? ਕਹਿੰਦੇ, ਹਾਂ ਮਹਾਰਾਜ। ਅੱਗੇ ਗਏ, ਫਿਰ ਬੱਗੀ ਰੋਕ ਲਈ। ਉਹ ਕਹਿੰਦੇ, ਚੰਨਿਆ, ਹੁਣ ਕਿਉਂ ਬੱਗੀ ਰੋਕੀ? ਕਹਿੰਦੇ, ਮਹਾਰਾਜ, ਕੋਈ ਬਜ਼ੁਰਗ ਤੁਰਿਆ ਜਾਂਦਾ ਹੈ। ਕਿਉਂਕਿ ਸਾਹਿਬਜ਼ਾਦੇ ਸਿਧਾਂਤ ਦੇ ਲਾਗੇ ਕਦੇ ਇਹ ਚੀਜ਼ਾਂ ਆਉਣ ਹੀ ਨਹੀਂ ਦਿੱਤੀਆਂ ਰਾਜੇ ਨੇ, ਕਪਲ ਦੇਸ਼ ਦੇ ਰਾਜੇ, ਵੀ ਮੇਰੇ ਪੁੱਤਰ ਦੇ ਮਨ ਤੇ ਕਿਤੇ ਵਿਰਾਗ ਨਾ ਲੱਗ ਜੇ। ਉਹਨੂੰ ਮਹਾਪੁਰਸ਼ਾਂ ਰਿਸ਼ੀਆਂ ਨੇ ਦੱਸਤਾ ਸੀ, ਤੇਰਾ ਪੁੱਤਰ ਸਾਧੂ ਬਣਨਾ ਹੈ, ਬਸ ਇਹਨੂੰ ਵਿਰਾਗ ਨਾ ਲੱਗੇ, ਇਹਨੂੰ ਵਿਰਾਗ ਤੋਂ ਬਚਾਈਂ। ਹੁਣ ਉਹ ਚੰਨਿਆ, ਇਹ ਬੁਢੇਪਾ ਇਹ ਕਿੰਨਾ ਤੇ ਆਉਂਦਾ ਹੈ? ਇਹ ਅਮੀਰਾਂ ਤੇ ਵੀ ਆਉਂਦਾ ਕਿ ਇਕੱਲਾ ਗਰੀਬਾਂ ਤੇ ਹੀ ਆਉਂਦਾ? ਕਹਿੰਦਾ, ਮਹਾਰਾਜ ਨਹੀਂ, ਗਰੀਬ ਵੀ ਬੁੱਢੇ ਹੁੰਦੇ ਆ, ਅਮੀਰ ਵੀ ਬੁੱਢੇ ਹੁੰਦੇ ਆ। ਇਹ ਤਿੰਨ ਸਰੀਰ ਦੀਆਂ ਅਵਸਥਾ ਨੇ, ਬਾਲ, ਜਵਾਨੀ ਅਰ ਬਿਰਧ ਪੁਨ ਤੀਨ ਅਵਸਥਾ ਜਾਣ। ਬਚਪਨ, ਜਵਾਨੀ ਤੇ ਬੁਢੇਪਾ, ਇਹ ਤੀਜੀ ਸਟੇਜ ਹੈ ਮਹਾਰਾਜ। ਇਹ ਜਦੋਂ ਆਉਂਦੀ ਹੈ, ਇਹ ਤੋਂ ਬਾਅਦ ਤਾਂ ਫਿਰ ਸੱਦਾ ਹੀ ਆਉਂਦਾ ਹੈ। ਗੱਜ ਕੇ ਬੋਲੋ ਸਤਨਾਮ
ਸ੍ਰੀ ਵਾਹਿਗੁਰੂ ਜੀ।
ਇਹ ਤੋਂ ਬਾਅਦ ਨਹੀਂ ਕੋਈ ਵਾਰੀ ਆਉਂਦੀ, ਇਹ ਤੋਂ ਬਾਅਦ ਸੱਦਾ ਹੀ ਆਉਂਦਾ ਹੈ। ਇਹ ਤੀਜੀ ਲਾਸਟ ਸਟੇਜ ਹੈ, ਜਿਹਦੀ ਬਾਬਤ ਸਤਿਗੁਰੂ ਬਾਬਾ ਜੀ ਕਹਿੰਦੇ ਨੇ, ਸਿਰ ਕੰਪਿਓ ਪਗ ਡਗਮਗੇ, ਨੈਣ ਜੋਤ ਤੇ ਹੀਨ। ਸਿਰ ਕੰਬਦਾ, ਪੈਰ ਡਗਮਗਾਉਂਦੇ ਨੇ, ਅੱਖਾਂ ਚੋਂ ਦਿਸਣਾ ਬੰਦ ਹੋ ਜਾਂਦਾ ਹੈ ਤੈਨੂੰ। ਇਹ ਉਹ ਅਵਸਥਾ ਹੈ ਜਿਹੜੀ ਅਵਸਥਾ ਗੁਰੂ ਬਾਬਾ ਜੀ ਕਹਿੰਦੇ ਨੇ, ਨੈਣਹੁ ਨੀਰ ਬਹਿ ਤਨ ਖੀਨਾ, ਭਏ ਕੇਸ ਦੁਧਵਾਨੀ। ਤੇਰੇ ਵਾਲ ਦੁੱਧ ਵਰਗੇ ਚਿੱਟੇ ਹੋ ਜਾਣੇ ਨੇ, ਅੱਖਾਂ ਚੋਂ ਪਾਣੀ ਚੋਣਾ ਸ਼ੁਰੂ ਹੋ ਜਾਣਾ, ਤੈਨੂੰ ਦਿਸਣਾ ਵੀ ਧੁੰਦਲਾ ਹੈ। ਇਹ ਉਹ ਅਵਸਥਾ ਨੇ। ਚੰਨਿਆ ਮਿੱਤਰ, ਚੰਨਿਆ ਮਿੱਤਰ, ਇਹ ਮੌਤ ਇਹ ਕੈਸਾ ਰੱਬ ਦਾ ਨਿਯਮ ਹੈ। ਕਹਿੰਦੇ ਮਹਾਰਾਜ, ਇੱਕ ਨਾ ਇੱਕ ਦਿਨ ਸੰਸਾਰ ਚੋਂ ਜਾਣਾ ਪੈਂਦਾ ਹੈ। ਫਸਲ ਮਾਲਕ ਦੀ, ਉਹ ਪੱਕੀ ਵੱਢ ਲੇ, ਕੱਚੀ ਵੱਢ ਲੇ, ਉਹਦੇ ਹੱਥ ਹੈ, ਪਰ ਇਸ ਸੰਸਾਰ ਨੂੰ ਛੱਡ ਕੇ ਜਾਣਾ ਪੈਂਦਾ।
ਮਨ ਨੂੰ ਸੱਟ ਲੱਗ ਗਈ, ਵੈਰਾਗ ਲੱਗ ਗਿਆ। ਓਹੋ, ਫਿਰ ਲਾਹਨਤ ਹੈ ਸਰੀਰ ਕਾਇਆ ਤੇ। ਜੇ ਕਾਇਆ ਵਿੱਚ ਰਹਿੰਦਿਆਂ ਹੋਇਆਂ, ਸੰਸਾਰ ਵਿੱਚ ਰਹਿੰਦਿਆਂ ਹੋਇਆਂ ਇੰਨੀ ਦੌਲਤ ਸ਼ੋਹਰਤ ਜੋੜ ਲਈ, ਮਾਇਆ ਜੋੜ ਲਈ, ਪਰ ਇਹਨੇ ਤੇਰੇ ਕੰਮ ਹੀ ਨਹੀਂ ਆਉਣਾ, ਫਿਰ ਜੋੜਨ ਦਾ ਫਾਇਦਾ ਕੀ? ਗੱਜ ਕੇ ਬੋਲੋ ਸਤਨਾਮ
ਸ੍ਰੀ ਵਾਹਿਗੁਰੂ ਜੀ।
ਕਬੀਰ ਕੌਡੀ ਕੌਡੀ ਜੋਰ ਕੇ ਜੋਰੈ ਲੱਖ ਕਰੋਰ। ਚਲਤੀ ਬਾਰ ਨਾ ਲਈ ਬੁੱਢੀ। ਉਹ ਤੇਰੇ ਨਾਲ ਤਾਂ ਕੁਝ ਵੀ ਨਹੀਂ ਗਿਆ, ਜੋ ਗਿਆ ਨਾਲ ਤੇਰੇ ਨਹੀਂ ਗਿਆ। ਨਾਲ ਕੀ ਜਾਸੀ? ਸਾਥ ਨਾ ਚਾਲਸ ਤੇਰੇ ਧਨਾ, ਤੂੰ ਕਿਆ ਲਿਪਟਾਵੇ ਮੂਰਖ ਮਨਾ। ਇਹ ਤਾਂ ਤੇਰੇ ਨਾਲ ਜਾਣਾ ਹੀ ਨਹੀਂ ਜਿਹੜਾ ਕੁਝ ਜੋੜੀ ਬੈਠਾ ਹੈ। ਜਿਹੜਾ ਕੁਝ ਨਾਲ ਜਾਣਾ ਹੈ, ਬਾਬਾ ਜੀ ਦੀ ਬਾਣੀ ਕਹਿੰਦੀ ਉਹ ਜੋੜ ਲੈ। ਕਿਹੜੀ ਵਸਤੂ ਜੋੜ
ਹੈ ਤੇਰੋ ਹਰ ਜਸ ਗਾਏ ਲੈ ਮਨਾ, ਪਿਆਰੇ ਜੋ ਸੰਗੀ ਹੈ ਤੇਰੋ, ਹਰ ਜਸ ਗਾਏ ਲੈ ਮਨਾ।
ਹਰ ਜਸ ਰੇ ਮਨਾ ਗਾਏ ਲੈ, ਜੋ ਸੰਗੀ ਹੈ ਤੇਰੋ। ਅਵਸਰ ਬੀਤੇ ਹੋ ਜਾਤ ਹੈ, ਕਹਿਓ ਮਾਨ ਲੈ ਮੇਰੋ। ਛਿਨ ਛਿਨ ਅਉਧ ਬਿਹਾਤ ਹੈ, ਫੂਟੇ ਘਟ ਜਿਉ ਪਾਣੀ। ਹਰ ਗੁਣ ਕਾਹੇ ਮੂਰਖ ਅਗਿਆਨਾ, ਝੂਠੇ ਲਾਲਚ ਲੱਗ ਕੇ ਤੈਂ ਮਰਨ ਪਛਾਨਾ। ਸਹਿ ਦਾ ਸਿਧਾਂਤ ਕਹਿੰਦਾ ਵੀ ਆਹ ਤਾਂ ਫਿਰ ਸੱਟ ਹੀ ਲੱਗ ਗਈ ਮਨ ਤੇ ਨਾ, ਵੀ ਲਾਹਨਤ ਐਸੀ ਸੁੰਦਰ ਕਾਇਆ ਤੇ ਜਿਹਨੇ ਇੱਕ ਦਿਨ ਜਾਣਾ ਹੈ। ਆ ਰੰਗਲਾ ਦੇਸ਼, ਰੰਗਲਾ ਪੰਜਾਬ, ਰੰਗਲੀ ਕਾਇਨਾਤ, ਦੁਨੀਆ, ਪੈਸਾ, ਧਨ, ਦੌਲਤ, ਸੰਸਾਰ, ਪਰਿਵਾਰ, ਜੀ ਜੰਤ, ਪਰਿਵਾਰ ਦੇ ਸਾਰੇ ਟੱਬਰ ਦੇ ਜੀ ਸਾਰੇ ਛੱਡਣੇ ਪੈਣੇ। ਕੀ ਫਾਇਦਾ ਫਿਰ ਇਹ ਕੀ ਜੋੜਾਂਗੇ? ਤੇ ਪਿਆਰਿਓ, ਜਿਨ੍ਹਾਂ ਨੇ ਕਮਾਈਆਂ ਕੀਤੀਆਂ ਨੇ ਨਾ, ਉਹ ਤਾਂ ਫਿਰ ਬੜਾ ਉੱਪਰ ਉੱਠ ਕੇ ਕਮਾਈਆਂ ਕੀਤੀਆਂ ਨੇ, ਉਹ ਫਿਰ ਦੁਨੀਆ ਨਾਲ ਨਹੀਂ ਮੇਲ ਖਾਂਦੀ ਉਹਨਾਂ ਦੇ। ਜੋ ਸਤਿਗੁਰ ਨਾਲ ਅੱਖੀਆਂ ਮੇਲਣ।